ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਕੋਈ ਜੇ ਕਿਸੇ ਦੇ ਸਮਝਾਉਣ ਨਾਲ ਸਮਝਦਾ, ਕੋਈ ਜੇ ਕਿਸੇ ਦੇ ਸਮਝਾਉਣ ਨਾਲ ਸਮਝਦਾ ਤਾਂ ਸਾਰੀ ਦੁਨੀਆ ਉੱਦਾਂ ਹੀ ਹੋ ਜਾਣੀ ਸੀ ਸਮਝਦਾਰ ਦੀ ਤਰ੍ਹਾਂ। ਮਤਲਬ ਉਸ ਸਮਝਦਾਰ ਦੀ ਤਰ੍ਹਾਂ ਜੋ ਕਿਸੇ ਦੂਸਰੇ ਨੂੰ ਸਮਝਾਉਣਾ ਚਾਹੁੰਦਾ। ਹੁਣ ਮਾਂ ਪਿਓ ਹੀ ਸਮਝਾਉਂਦੇ ਬੱਚਿਆਂ ਨੂੰ, ਤਾਂ ਬੱਚੇ ਕਿੱਥੇ ਸਮਝਦੇ ਆ? ਉਦੋਂ ਸਮਝਦੇ ਆ ਜਦੋਂ ਪਾਣੀ ਸਿਰ ਤੋਂ ਲੰਘ ਚੁੱਕਾ ਹੈ, ਤੇ ਫਿਰ ਹਾਂਜੀ ਤੁਸੀਂ ਠੀਕ ਕਹਿੰਦੇ ਸੀ ਜੀ। ਉਹੀ ਗੱਲ ਹੋ ਗਈ ਨਾ ਕਿ ਸੋਹਣੀ ਜਿਹੀ ਕਹਾਵਤ ਹੈ ਇੱਕ ਕਿ ਮੱਛੀ ਪੱਥਰ ਚੱਟੇ ਤੋਂ ਬਿਨਾਂ ਨਹੀਂ ਮੁੜਦੀ। ਜੇ ਸਮਝਾਉਣ ਨਾਲ, ਕੁਛ ਪ੍ਰਵਚਨ ਕਰਨ ਨਾਲ, ਕੁਛ ਚੀਜ਼ਾਂ ਨਾਲ ਹਰ ਇਨਸਾਨ ਸਮਝਦਾ ਹੁੰਦਾ ਤਾਂ ਸਮਝੋ ਕਿ ਸਮਝਦਾਰਾਂ ਨੇ ਹੀ ਰਾਜ ਕਰਨਾ ਸੀ। ਨਾ ਨਾ, ਸਮਝਦਾਰ ਕਿੱਥੇ ਰਾਜ ਕਰਦੇ ਆ? ਰਾਜ ਤਾਂ ਤੁਹਾਨੂੰ ਪਤਾ ਹੀ ਹੈ, ਕੁਛ ਕੁ ਚਤਰ ਲੋਕ ਕਰਦੇ ਆ, ਤੇ ਉਹ ਫਿਰ ਉਹਨਾਂ ਦਾ ਕੰਮ ਕੀ ਹੈ? ਉਹ ਦਿਖਾਉਣਾ ਜੋ ਤੁਸੀਂ ਦੇਖਣਾ ਚਾਹੁੰਦੇ ਹੋ, ਉਹ ਸਮਝਾਉਣਾ ਜੋ ਤੁਸੀਂ ਸਮਝਣਾ ਚਾਹੁੰਦੇ ਹੋ, ਉਹ ਕਰਨਾ ਜੋ ਕਿ ਇਸ ਦੁਨੀਆ ਵਿੱਚ ਤੁਹਾਨੂੰ ਉਸ ਦਾ ਰਿਜ਼ਲਟ ਨਹੀਂ ਮਿਲ ਸਕਦਾ। ਬਈ ਅੱਗਾ ਸੁਧਾਰੋ, ਅੱਗਾ ਸੁਧਾਰੋ। ਅੱਗਾ ਕਿਹੜਾ ਨਾ ਕਿਸੇ ਨੇ ਦੇਖਿਆ, ਨਾ ਉਹਨਾਂ ਨੇ ਦੇਖਿਆ, ਨਾ ਅਸੀਂ ਦੇਖਿਆ। ਪ੍ਰੈਕਟੀਕਲ ਲਾਈਫ ਕੀ ਹੁੰਦੀ ਆ, ਉਸ ਦੇ ਬਾਰੇ ਤਾਂ ਬਹੁਤ ਘੱਟ ਲੋਕ ਗੱਲ ਕਰਦੇ। ਸਵਾਲ ਹਰ ਕਿਸੇ ਨੂੰ ਕਰਨਾ ਆਉਂਦਾ ਹੈ, ਕੱਢਣਾ ਕਿਸੇ ਨੂੰ ਨਹੀਂ ਆਉਂਦਾ। ਰਿਜ਼ਲਟ ਹਰ ਕੋਈ ਦੱਸ ਦੂਗਾ, ਕਿਵੇਂ ਆਇਆ ਇਹ ਕਿਸੇ ਨੇ ਨਹੀਂ ਦੱਸਣਾ। ਕਿਉਂ? ਕਿਉਂਕਿ ਜੀ ਅਸੀਂ ਤੇ ਤੁਹਾਨੂੰ ਸਿੱਧੀ ਸਿੱਧੀ ਚੀਜ਼, ਤੁਸੀਂ ਕੀ ਲੈਣਾ ਏ, ਤੁਸੀਂ ਕੀ ਲੈਣਾ, ਬਾਗ ਕਿੱਥੇ ਆ, ਫਲ ਖਾਓ, ਇਹ ਚੰਗੀ ਗੱਲ ਹੈ ਕਿਤੇ? ਕਿਉਂ ਨਹੀਂ ਲੈਣਾ ਬਾਈ? ਜਿਹਨੇ ਫਲ ਖਾਣਾ ਉਹਨੂੰ ਪਤਾ ਹੋਣਾ ਚਾਹੀਦਾ ਕਿ ਫਲ ਆਇਆ ਕਿੱਥੋਂ। ਨਹੀਂ ਨਹੀਂ ਨਹੀਂ, ਇੰਨਾ ਟਾਈਮ ਕਿੱਥੇ। ਬਸ ਹਰ ਤਰ੍ਹਾਂ ਦੇ ਲੋਕ ਆ ਦੁਨੀਆਂਦਾਰੀ ਵਿੱਚ। ਪਹਿਲੀ ਗੱਲ ਸ਼ੁਰੂਆਤ ਆਪਾਂ ਕੀਤੀ ਕਿ ਜੇ ਲੋਕ ਸਮਝਨੇ ਸੇ ਸਮਝਨੇ ਹੋਤੇ, ਸਮਝਨੇ ਸੇ ਸਮਝਤੇ ਹੋਤੇ, ਤਾਂ ਕ੍ਰਿਸ਼ਨ ਮਹਾਭਾਰਤ ਨਾ ਹੋਣ ਦਿੰਦੇ। ਸਮਝ ਗਏ ਨਾ ਤੁਸੀਂ? ਕੀ ਲੱਗਦਾ ਤੁਹਾਨੂੰ ਕਿ ਕ੍ਰਿਸ਼ਨ ਨੇ ਸਮਝਾਇਆ ਨਹੀਂ ਹੋਏਗਾ? ਕੌਰਵਾਂ ਨੂੰ ਵੀ ਸਮਝਾਇਆ, ਪਾਂਡਵਾਂ ਨੂੰ ਵੀ ਸਮਝਾਇਆ, ਬਾਈ ਆਪਣੇ ਆ ਜੰਗ ਦਾ ਰਿਜ਼ਲਟ ਹਮੇਸ਼ਾ ਨੁਕਸਾਨਦਾਇਕ ਹੀ ਹੁੰਦਾ ਏ, ਮਰਦੇ ਤੇ ਆਮ ਲੋਕ ਨੇ। ਹੁਣ ਦੇਖੋ, ਇੱਕ ਪਾਸੇ ਕ੍ਰਿਸ਼ਨ ਖੜੇ ਆ, ਹਨਾ, ਇਹ ਜਾਣੀ ਕੌਰਵ ਖੜੇ ਆ, ਉਹਨਾਂ ਦੇ ਨਾਲ ਪਾਂਡਵ ਖੜੇ ਆ, ਤੇ ਜੰਗ ਕੌਣ ਲੜ ਰਹੇ? ਜਿਨ੍ਹਾਂ ਨੇ ਕੋਈ ਲੈਣਾ ਦੇਣਾ ਨਹੀਂ, ਜਿਨ੍ਹਾਂ ਨੂੰ ਕੋਈ ਮਤਲਬ ਨਹੀਂ ਹੈ। ਬਸ ਅਸੀਂ ਇਮਾਨਦਾਰ ਹਾਂ, ਅਸੀਂ ਇਹ ਚੀਜ਼ ਕਰਨੀ ਹੈ ਕਿਉਂਕਿ ਸਾਡੀ ਇਹ ਡਿਊਟੀ ਹੈ। ਉਹ ਉਹ ਤੇ ਹੁਣ ਘੋੜਿਆਂ 'ਤੇ ਚੜ੍ਹੇ ਆ, ਰੱਥਾਂ 'ਤੇ ਚੜ੍ਹੇ ਆ, ਤੇ ਵਿਚਾਰੇ ਆਮ ਲੋਕ ਇੱਕ ਦੂਜੇ ਨੂੰ ਵੰਡਣ ਲੱਗੇ ਹੋਏ। ਇੱਕ ਜੰਗ ਦੀ ਇੱਕ ਦ੍ਰਿਸ਼ ਜਰਾ ਸੋਚ ਕੇ ਦੇਖੋ।
ਇਸੇ ਤਰ੍ਹਾਂ ਨਾਲ ਹੀ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਹੁੰਦੀ ਹੈ, ਜੇ ਕੋਈ ਸਮਝਣ ਨਾਲ, ਸਮਝਾਉਣ ਨਾਲ ਸਮਝਦਾ ਹੋਵੇ ਤਾਂ ਕੀ ਲੋੜ ਪਈ ਹੈ ਫਿਰ ਇੰਨੇ ਇੰਨੇ ਇੱਦਾਂ ਦੇ ਰਿਜ਼ਲਟ ਲੈਣ ਦੀ ਜਿੱਦਾਂ ਦੇ ਸਾਨੂੰ ਮਿਲਦੇ ਪਏ। ਸਮਝਦਾਰ ਨੂੰ ਸਭ ਪਤਾ, ਸਮਝਦਾਰ ਨੂੰ ਇਸ਼ਾਰਾ ਹੀ ਕਾਫੀ। ਤਾਂ ਇਸ ਕਰਕੇ ਸਮਝਦੇ ਵੀ ਉਹੀ ਨੇ ਜੋ ਸਮਝਣਾ ਚਾਹੁੰਦੇ ਆ, ਉਹ ਕਦੇ ਨਹੀਂ ਸਮਝਦੇ ਜੋ ਨਹੀਂ ਸਮਝਣਾ ਚਾਹੁੰਦੇ, ਕਿਉਂਕਿ ਕੁਝ ਚੀਜ਼ਾਂ ਸਿਰਫ ਦਿਖਾਵੇ ਦੀਆਂ ਨੇ, ਕੁਝ ਚੀਜ਼ਾਂ ਸਾਡੇ ਸਾਡੇ ਆਉਣ ਵਾਲੇ ਕੱਲ੍ਹ ਦੀ ਬੁਨਿਆਦ ਨੇ, ਤੇ ਕੁਝ ਚੀਜ਼ਾਂ ਅਸੀਂ ਸਿਰਫ ਲੋਕਾਂ ਨੂੰ ਦਿਖਾਉਣ ਲਈ ਕਰਦੇ ਹੁੰਦੇ ਹਾਂ। ਤੁਸੀਂ ਸਮਝਿਆ ਕਰੋ ਇਸ ਚੀਜ਼ ਨੂੰ, ਜਾਣੀ ਕਿ ਫਾਇਦਾ ਤੇ ਨੁਕਸਾਨ ਕੁਰਸੀ ਤੇ ਬੈਠਣ ਵਾਲੇ ਦਾ ਨਹੀਂ, ਧੁੱਪ 'ਚ ਸੜਨ ਵਾਲੇ ਦਾ ਹੈ, ਹੈ ਨਾ। ਚਲੋ ਠੀਕ ਹੈ, ਇਮਾਨਦਾਰੀ ਹੋਣੀ ਚਾਹੀਦੀ ਹੈ, ਸਬਕ ਵੀ ਹੋਣਾ ਚਾਹੀਦਾ, ਸਿਖਾਉਣਾ ਚਾਹੀਦਾ। ਸਮਝਦਾਰ ਹਰ ਹਰ ਤਰ੍ਹਾਂ ਨਾਲ ਹਰ ਚੀਜ਼ ਹਰ ਕਿਸੇ ਦੀ ਸਮਝ ਵਿੱਚ ਆਉਂਦੀ ਵੀ ਨਹੀਂ, ਤੇ ਕੁਦਰਤ ਨੇ ਕਿਸੇ ਨੂੰ ਕਿਸ ਵਿੱਚ ਪ੍ਰੋਫਿਟ ਬਣਾਇਆ, ਪਰਫੈਕਟ ਬਣਾਇਆ, ਸੌਰੀ, ਕਿਸੇ ਨੂੰ ਕਿਸ ਚੀਜ਼ ਵਿੱਚ ਪਰਫੈਕਟ ਬਣਾਇਆ, ਕਿਸੇ ਨੂੰ ਕਿਸ ਚੀਜ਼ ਲਈ। ਕੋਈ ਮੈਥ 'ਚ ਬੜਾ ਪਰਫੈਕਟ ਹੈ, ਮਿੰਟ 'ਚ ਸਵਾਲ ਕੱਢ ਕੇ ਮਾਰਦਾ, ਤੇ ਕੋਈ ਸਾਇੰਸ 'ਚ ਬੜਾ ਪਰਫੈਕਟ ਹੈ, ਮਿੰਟ 'ਚ ਪ੍ਰੈਕਟੀਕਲ ਕਰਕੇ ਪਰੇ ਕਰ ਦਿੰਦਾ। ਕੋਈ ਇਤਿਹਾਸ ਦਾ ਪੂਰਾ ਜਾਣਕਾਰ ਹੈ, ਮਿੰਟ 'ਚ ਕੋਈ ਗੱਲ ਕਰੇ, ਉਹ ਰਾਜੇ ਨੇ ਕੀਤੀ ਸੀ, ਆਹ ਇਹਦੇ ਨਾਲ ਹੋਈ ਸੀ, ਉਹਦੇ ਨਾਲ ਹੋਈ ਸੀ। ਤੇ ਜੇ ਆਪਾਂ ਕਹੀਏ ਸਾਰੇ ਇੱਕੋ ਜਿਹੇ ਆ, ਇਨਸਾਨ ਹੀ ਆ, ਪਰ ਨੌਲੇਜ ਤੇ ਕੁਦਰਤ ਦੀ ਦਿੱਤੀ ਹੋਈ ਇੱਕ ਇੱਕ ਕਿਰਪਾ ਹੀ ਹੈ ਮੇਰੇ ਹਿਸਾਬ ਨਾਲ ਸਭ ਤੇ। ਤੇ ਜੇ ਆਪਾਂ ਕਹੀਏ ਸਾਰੇ ਗੁਣ ਸਰਬ ਗੁਣ ਸੰਪੰਨ, ਤੇ ਕੋਈ ਹੁੰਦਾ ਹੀ ਨਹੀਂ ਹੈ, ਬਿਲਕੁਲ ਇਨਸਾਨ ਤੇ ਨਹੀਂ ਹੋ ਸਕਦਾ, ਕਿਉਂਕਿ ਨੌ ਦੇ ਨੌ ਗ੍ਰਹਿ ਕਿਸੇ ਦੇ ਮਿੱਤਰ ਨਹੀਂ ਹੁੰਦੇ, ਤੇ ਕਿਸੇ ਤਰ੍ਹਾਂ ਨਾਲ ਕੋਈ ਨਾ ਕੋਈ ਪਲੱਸ ਗ੍ਰਹਿ ਆ ਤਾਂ ਉਹਦੇ ਨਾਲ ਮਾਈਨਸ ਜ਼ਰੂਰ ਬੈਠਾ ਹੈ। ਜੇ ਸ਼ਨੀ ਉੱਚ ਦਾ ਤੁਲਾ ਰਾਸ਼ੀ ਵਿੱਚ ਹੈ ਤਾਂ ਬਿਲਕੁਲ ਸਾਹਮਣੇ ਉਹ ਨੀਚ ਦਾ ਹੋਵੇਗਾ, ਯਾਨੀ ਇੱਕ ਨੰਬਰ 'ਚ। ਤੇ ਜੇ ਉਹ ਉੱਚ ਦਾ ਬੈਠਾ ਹੈ ਤੇ ਦ੍ਰਿਸ਼ਟੀ ਤਾਂ ਉਹਦੀ ਇੱਕ ਨੰਬਰ ਤੇ ਹੀ ਪੈ ਰਹੀ ਹੈ, ਇੱਕ ਨੰਬਰ ਦੀ ਰਾਸ਼ੀ ਤੇ ਹੀ ਪੈ ਰਹੀ ਹੈ। ਤਾਂ ਜੇ ਮੰਗਲ ਖਰਾਬ ਕੀਤਾ ਜਿਹਦੇ ਵਿੱਚ ਸ਼ਨੀ ਨੀਚ ਦਾ, ਤਾਂ ਸ਼ਨੀ ਉੱਚ ਦਾ ਕੀ ਕਰੇਗਾ? ਕਿਉਂਕਿ ਹਰ ਇੱਕ ਤਰ੍ਹਾਂ ਨਾਲ ਹਰ ਗ੍ਰਹਿ ਦੀ, ਹਰ ਤਰ੍ਹਾਂ ਨਾਲ ਹਰ ਸੋਚ ਦੀ, ਹਰ ਤਰ੍ਹਾਂ ਨਾਲ ਹਰ ਚੀਜ਼ ਦੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ ਕਿ ਕਦੋਂ ਕਿਸ ਤਰ੍ਹਾਂ ਕੀ ਕੀਤੀ, ਕਿਹਦੀ ਦਿੱਤੀ ਸਮਝਦਾਰੀ ਸਾਡੇ ਕਿੱਥੇ ਕੰਮ ਆਉਣੀ ਹੈ, ਮਤਲਬ ਉਸਦੀ ਦਿੱਤੀ ਸਮਝਦਾਰੀ ਕਿੱਦਾਂ ਸਾਡੇ ਕੰਮ ਹੈ। ਲੌਜਿਕ, ਸਾਇੰਸ, ਕਰਮ, ਨੀਅਤ ਹਰ ਚੀਜ਼ ਨਾਲ ਮਿਲ ਕੇ ਕੰਮ ਕਰਦੀ ਹੈ। ਬਾਕੀ ਤੁਸੀਂ ਸਮਝਦਾਰ ਹੋ। ਆਪਾਂ ਗੱਲ ਕਰਾਂਗੇ ਜੀ ਅੱਜ ਸ਼ੁੱਕਰਵਾਰ ਦੀ, ਯਾਨੀ ਕਿ ਨੌ ਮਈ ਵੀਹ ਸੌ ਪੱਚੀ ਦਿਨ ਸ਼ੁੱਕਰਵਾਰ ਦਾ। ਹਸਤ ਨਕਸ਼ਤਰ ਚੰਦਰਮਾ ਨਕਸ਼ਤਰ ਚੱਲੇਗਾ ਸਵੇਰੇ ਤੜਕੇ ਤੱਕ। ਅੱਜ ਵੀ ਸ਼ਨੀ ਚੰਦਰ ਕੇਤੂ ਦਾ ਗ੍ਰਹਿਣ ਯੋਗ ਰਹੇਗਾ। ਚੰਦਰ ਕੇਤੂ ਦਾ ਗ੍ਰਹਿਣ ਯੋਗ ਮਤਲਬ ਮਨ ਵਿੱਚ ਡਰ, ਮਨ 'ਚ ਭੈ, ਕੇਤੂ ਅਸੀਂ ਤਾਂ ਜੀ ਬਸ ਐਂ ਕਰ ਦੇਣਾ, ਉਹ ਕਰ ਦੇਣਾ, ਗੱਲਾਂ ਬਾਤਾਂ, ਤੇ ਚੰਦਰ ਮਨ ਅੰਦਰੋਂ ਡਰਿਆ ਹੋਇਆ ਕਿ ਕਿਤੇ ਆਹ ਨਾ ਹੋ ਜੇ, ਕਿਤੇ ਆਹ ਨਾ ਹੋ ਜੇ। ਇਸ ਤਰ੍ਹਾਂ ਦੀਆਂ ਜੋ ਚੀਜ਼ਾਂ ਨੇ, ਅਜੀਬ ਤਰ੍ਹਾਂ ਦੀਆਂ ਚੀਜ਼ਾਂ ਅੱਜ ਪੂਰੀ ਤਰ੍ਹਾਂ ਨਾਲ ਇਮੋਸ਼ਨਲ ਕਰਨਗੀਆਂ ਬਹੁਤ ਸਾਰੇ ਲੋਕਾਂ ਨੂੰ। ਤੇ ਪ੍ਰਦੋਸ਼ ਵਰਤ ਰਹੇਗਾ ਜੀ ਅੱਜ ਦੇ ਦਿਨ। ਤੇ ਸਾਢੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਦਾ ਟਾਈਮ।
ਰਾਹੂ ਕਾਲ ਦਾ ਰਹੇਗਾ, ਠੀਕ ਹੈ। ਦੇਖਿਆ ਜਾਵੇ ਤਾਂ ਬ੍ਰਜ ਯੋਗ ਹੈ ਔਰ ਦਵਾਦਸ਼ੀ ਤਿਥੀ ਜੋ ਹੈ ਦੁਪਹਿਰ ਨੂੰ ਦੋ ਵੱਜ ਕੇ ਅਠਵੰਜਾ ਮਿੰਟ ਤੱਕ ਚੱਲੇਗੀ, ਸ਼ੁਕਲ ਪੱਖ ਚੱਲ ਰਿਹਾ, ਠੀਕ ਹੈ। ਔਰ ਨੌ ਮਈ ਵੀਹ ਸੌ ਪੱਚੀ ਦਵਾਦਸ਼ੀ ਤਿਥੀ ਦਾ ਪੱਖ ਤੁਹਾਨੂੰ ਆਪਾਂ ਦੱਸਿਆ, ਦਵਾਦਸ਼ੀ ਤਿਥੀ ਹੈ, ਸ਼ੁਕਲ ਪੱਖ ਦੀ, ਚਾਨਣ ਪੱਖ ਦੀ ਦਵਾਦਸ਼ੀ ਤਿਥੀ ਹੈ। ਸ਼ਨੀ, ਸ਼ੁੱਕਰ, ਸ਼ਨੀ ਤੇ ਰਾਹੂ ਦੇ ਉੱਤੇ ਚੰਦਰ ਕੇਤੂ ਦਾ, ਯਾਨੀ ਇਨ ਇਨਡਾਇਰੈਕਟ ਵੇ ਨਾਲ ਦੇਖਿਆ ਜਾਵੇ ਤਾਂ ਸ਼ੁੱਕਰ, ਸ਼ਨੀ ਤੇ ਰਾਹੂ ਤੇ ਉੱਪਰ ਦ੍ਰਿਸ਼ਟੀ ਪੈ ਰਹੀ ਹੈ ਚੰਦਰ ਕੇਤੂ ਦੀ। ਹੁਣ ਦੇਖੋ, ਰਾਤ ਦੇ ਗ੍ਰਹਿ ਨੇ ਸ਼ਨੀ ਗ੍ਰਹਿ ਤੇ ਰਾਹੂ ਹੈ ਧੂੰਆਂ ਔਰ ਸ਼ੁੱਕਰ ਹੈ ਧਰਤੀ। ਧਰਤੀ ਤੇ ਧੂੰਆਂ, ਸ਼ਨੀ ਦਾ ਹਨੇਰਾ ਫੈਲਿਆ ਹੋਇਆ। ਬੇਸ਼ੱਕ ਸੂਰਜ ਉੱਚ ਦਾ ਚੱਲ ਰਿਹਾ ਹੈ, ਪਰ ਜੋ ਸੂਰਜ ਹੈ ਨਾ, ਹੁਣ ਲੌਜਿਕ ਦੇਖਿਆ ਜਾਵੇ ਤਾਂ ਸੂਰਜ ਵੀ ਸ਼ੁੱਕਰ ਦੇ ਨਕਸ਼ਤਰ 'ਚ ਚੱਲ ਰਿਹਾ। ਪਾਵਰ ਕੀ ਹੈ? ਪਾਵਰ ਕੀ ਹੈ? ਜੇ ਮੈਂ ਇੱਕ ਜੇ ਇੱਕ ਰਾਜਾ ਏ ਤਾਂ ਰਾਜੇ ਤੇ ਕੰਟਰੋਲ ਪਤਾ ਹੀ ਨਹੀਂ ਚੱਲ ਰਿਹਾ, ਕੋਈ ਹੋਰ ਹੀ ਘੁਮਾ ਰਿਹਾ, ਤਾਂ ਫੇਰ ਸੂਰਜ ਦੇ ਨਕਸ਼ਤਰ 'ਚ ਸੂਰਜ ਆਏਗਾ, ਸ਼ਾਂਤੀ ਹੋ ਜਾਏਗੀ, ਡਰੋ ਨਾ, ਬਹੁਤ ਛੇਤੀ ਸ਼ਾਂਤੀ ਹੋ ਜਾਏਗੀ, ਡਰਨ ਵਾਲੀ ਗੱਲ ਨਹੀਂ ਹੈ। ਚੰਦਰ ਕੇਤੂ, ਚੰਦਰ ਇੱਥੋਂ ਨਿਕਲੇਗਾ ਨਾ, ਉਹ ਜਾਏਗਾ ਗਾਹਾਂ ਤੁਲਾ ਰਾਸ਼ੀ ਵਿੱਚ, ਦੇਖੋ ਉਹ ਵੀ ਸ਼ੁੱਕਰ ਦੇ ਘਰ 'ਚ ਹੀ ਜਾਣਾ। ਉਸ ਤੋਂ ਬਾਅਦ ਸੂਰਜ ਚੰਦਰ ਦੀ ਦ੍ਰਿਸ਼ਟੀ ਚੰਦਰ ਤੇ ਪੈਣੀ ਹੈ, ਤਾਂ ਜਨਤਾ ਨੂੰ ਥੋੜ੍ਹਾ ਰਿਲੈਕਸ ਵੈਸੇ ਮਿਲ ਜਾਣਾ, ਬੇਸ਼ੱਕ ਪੂਰਨਮਾਸ਼ੀ ਆਉਣੀ ਹੈ ਨਾ ਉਸ ਤੋਂ ਬਾਅਦ। ਤਾਂ ਇਹ ਦੋ ਦਿਨ ਥੋੜ੍ਹੇ ਜਿਹੇ ਥੋੜ੍ਹੇ ਜਿਹੇ ਪਰੇਸ਼ਾਨੀ ਵਾਲੇ ਹੈਗੇ ਆ, ਕੋਈ ਬਾਹਲਾ ਡਰਨ ਦੀ ਗੱਲ ਨਹੀਂ ਹੈ, ਠੀਕ ਹੈ, ਓਕੇ। ਇਹ ਚੀਜ਼ਾਂ ਹੁੰਦੀਆਂ ਨੇ, ਇਨਸਾਨੀਅਤ ਦੇ ਨਾਤੇ ਕੁਝ ਚੀਜ਼ਾਂ ਕਰਨੀਆਂ ਪੈਂਦੀਆਂ ਨੇ, ਕੁਝ ਹੁੰਦੀਆਂ ਨੇ। ਤਾਂ ਹੁਣ ਆਪਾਂ ਤੁਹਾਨੂੰ ਲੌਜਿਕ ਦੱਸ ਦਿੱਤਾ, ਠੀਕ ਹੈ। ਅਤੇ ਸੂਰਜ ਪਹਿਲਾਂ ਕੇਤੂ ਦੇ ਨਕਸ਼ਤਰ 'ਚ ਸੀ, ਹੁਣ ਸ਼ੁੱਕਰ ਦੇ ਨਕਸ਼ਤਰ 'ਚ ਹੈ, ਅਤੇ ਉਸ ਤੋਂ ਬਾਅਦ ਸੂਰਜ ਦੇ ਨਕਸ਼ਤਰ 'ਚ ਜਾਏਗਾ, ਸ਼ਾਂਤੀ ਹੋ ਜਾਏਗੀ, ਸੂਰਜ ਦੀ ਪਾਵਰ ਵਧੇਗੀ ਤਾਂ ਸ਼ਾਂਤ ਹੋ ਜਾਣਾ ਹੈ ਸਭ, ਕਿਉਂਕਿ ਸੂਰਜ ਉੱਚ ਦਾ ਚੱਲ ਰਿਹਾ, ਕੋਈ ਜ਼ਿਆਦਾ ਮਤਲਬ ਪਰੇਸ਼ਾਨੀ ਨਹੀਂ ਹੈ। ਪਰ ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਗੁਰੂ ਯਾਨੀ ਬ੍ਰਹਿਸਪਤ, ਬ੍ਰਹਿਸਪਤ ਮਤਲਬ ਕਿ ਸ਼ੁੱਧ ਹਵਾ, ਬਲੈਸਿੰਗ, ਬਲੈਸਿੰਗ ਬਲੈਸਿੰਗ ਦੇ ਘਰ ਦੇ ਵਿੱਚ ਸ਼ੁੱਧ ਹਵਾ ਯਾਨੀ ਬ੍ਰਹਿਸਪਤ ਦੇ ਘਰ ਦੇ ਵਿੱਚ ਇੱਕ ਰਾਖਸ਼ਾਂ ਦੇਵਤਾ ਸ਼ੁੱਕਰ ਬੈਠ ਗਿਆ, ਦੂਜਾ ਸ਼ਨੀ ਬੈਠ ਗਿਆ, ਤੀਜਾ ਰਾਹੂ ਬੈਠ ਗਿਆ। ਸੂਰਜ ਨੇ ਇੱਥੇ ਕੰਟਰੋਲ ਰੱਖਿਆ। ਸੰਗਰਾਂਦ ਤੋਂ ਬਾਅਦ ਇੱਦਾਂ ਦੀਆਂ ਥੋੜ੍ਹੀਆਂ ਇੱਦਾਂ ਹਿੱਲ ਜੁਲ ਹੋਈ ਆ, ਅਤੇ ਸੂਰਜ ਰਾਹੂ ਦਾ ਯੋਗ ਵੀ ਸੀ ਵੈਸੇ, ਰਾਹੂ ਵੀ ਤਾਂ ਮੀਨ ਰਾਸ਼ੀ ਕਾਫੀ ਦੇਰ ਤੋਂ ਚੱਲ ਰਿਹਾ ਸੀ। ਅਤੇ ਉਸ ਤੋਂ ਬਾਅਦ ਹੁਣ ਕੇਤੂ ਦੀ ਦ੍ਰਿਸ਼ਟੀ ਤੇ ਪੈ ਹੀ ਰਹੀ ਸੀ, ਚੰਦਰ ਵੀ ਨਾਲ ਆ ਗਿਆ, ਅਤੇ ਫਿਰ ਹੁਣ ਦੋ ਤਿੰਨ ਦਿਨ ਤੋਂ ਥੋੜ੍ਹੀ ਪਰੇਸ਼ਾਨੀ, ਚਲੋ ਕੋਈ ਨਹੀਂ। ਉੱਪਰ 'ਚ ਗੁਰੂ ਦੇਖੋ, ਲੌਜਿਕ ਦੇਖੋ ਤੁਸੀਂ, ਗੁਰੂ ਸ਼ੁੱਕਰ ਦੇ ਘਰ 'ਚ ਹੈ, ਧਰਤੀ ਦੀ ਪਾਵਰ 'ਤੇ ਚੱਲ ਰਿਹਾ ਹੈ, ਹੈ ਨਾ। ਅਤੇ ਰਾਹੂ ਬ੍ਰਹਿਸਪਤ ਦੇ ਘਰ 'ਚ ਹੈ, ਸ਼ੁੱਕਰ ਵੀ ਬ੍ਰਹਿਸਪਤ ਦੇ ਘਰ 'ਚ ਹੈ, ਸ਼ਨੀ ਵੀ ਬ੍ਰਹਿਸਪਤ ਦੇ ਘਰ 'ਚ ਹੈ। ਇੱਕ ਕਮਰੇ 'ਚ ਆ ਕੇ, ਮੰਨ ਲਓ ਇੱਕ ਘਰ 'ਚ ਆ ਕੇ ਇੱਕ ਇੱਕ ਤੇ ਹੁਣ ਤੁਹਾਨੂੰ ਪੰਜਾਬੀ 'ਚ ਐਗਜ਼ਾਮਪਲ ਸਮਝਾਉਂਦੀ ਹਾਂ। ਇੱਕ ਬੰਦਾ ਇੱਕ ਘਰ 'ਚ ਜਾ ਕੇ ਬੈਠ ਗਿਆ, ਉਹਦਾ ਉਹਦਾ ਉਹ ਮਿੱਤਰ ਨਹੀਂ ਹੈ, ਯਾਨੀ ਕਿ ਬ੍ਰਹਿਸਪਤ ਸ਼ੁੱਕਰ ਦੇ ਘਰ 'ਚ ਜਾ ਕੇ ਬੈਠ ਗਿਆ, ਸ਼ੁੱਕਰ ਉਸਦਾ ਮਿੱਤਰ ਨਹੀਂ ਹੈ। ਦੂਜੀ ਗੱਲ, ਹੁਣ ਦੇਖੋ, ਮੇਰੇ ਮੈਂ ਆਪਣੇ ਘਰ ਦੀ ਮਾਲਕਣ, ਮੈਂ ਇੱਕ ਜਗ੍ਹਾ ਤੇ ਜਾ ਕੇ ਬੈਠ ਗਈ ਤੇ ਮੇਰੇ ਘਰ ਆ ਕੇ ਤਿੰਨ ਗ੍ਰਹਿ ਬਹਿ ਗਏ। ਇੱਕ ਦਾ ਤੇ ਸਟੈਂਡਰਡ ਹੀ ਬੜਾ ਉੱਚਾ, ਸ਼ੁੱਕਰ ਉੱਚ ਦਾ ਮੀਨ ਰਾਸ਼ੀ ਵਿੱਚ ਹੈ, ਉੱਪਰ 'ਚ ਹੀ ਰਾਹੂ ਬੈਠਾ ਹੈ ਤੇ ਉੱਪਰ 'ਚ ਹੀ ਸ਼ਨੀ ਆ ਕੇ ਬੈਠ ਗਿਆ। ਤਿੰਨੋਂ ਹੀ ਮਿੱਤਰ, ਤਿੰਨਾਂ ਦੀ ਤਿੱਗੜੀ। ਅਗਲਾ ਕਹਿੰਦਾ ਕਿ ਤੂੰ ਤੇਰਾ ਨਾ ਘਰ ਨਾ ਬਾਹਰ, ਤੇਰੇ ਘਰ 'ਚ ਆ ਕੇ ਅਸੀਂ ਕਬਜ਼ਾ ਕਰ ਲਿਆ, ਤੂੰ ਸਾਡੇ ਘਰ ਬੈਠਾ, ਤੂੰ ਤੇ ਹਿੱਲ ਹੀ ਨਹੀਂ ਸਕਦਾ ਕਿਉਂਕਿ ਤੂੰ ਬੈਠਾ ਹੀ ਸਾਡੇ ਘਰ ਹੈ। ਜੇ ਤੂੰ ਇੱਥੋਂ ਹਿੱਲੇਗਾ ਤਾਂ ਅਸੀਂ ਤੈਨੂੰ ਹਿੱਲਣ ਨਹੀਂ ਦੇਣਾ। ਤੇ ਘਰ 'ਚ ਕੀ ਕੀਤਾ, ਤੇਰੇ ਤੇ ਕਬਜ਼ਾ, ਤੈਨੂੰ ਅਸੀਂ ਬਣਾ ਲਿਆ ਕੈਦੀ। ਇਸੇ ਕਰਕੇ ਹੀ ਇਹ ਚੀਜ਼ਾਂ ਹੁੰਦੀਆਂ। ਲੌਜਿਕ ਹੈ ਇਸ ਚੀਜ਼ ਦਾ, ਪੰਜਾਬੀ 'ਚ ਹੈ, ਪੰਜਾਬੀ 'ਚ ਸਮਝੋਗੇ ਨਾ, ਮਤਲਬ ਆਪਣੀ ਭਾਸ਼ਾ ਦੇ ਵਿੱਚ ਆਪਾਂ ਬੜੀ ਛੇਤੀ ਕਿਸੇ ਚੀਜ਼ ਨੂੰ ਕੈਚ ਕਰ ਜਾਂਦੇ ਹਾਂ। ਇਸੇ ਕਰਕੇ ਮੈਂ ਤੁਹਾਨੂੰ ਇਹ ਐਗਜ਼ਾਮਪਲ ਸਮਝਾਈ ਹੈ। ਜੋਤਿਸ਼ ਨੂੰ ਸਮਝਣਾ ਹੋਵੇ ਨਾ ਤਾਂ ਉਹ ਚੀਜ਼ਾਂ ਨਹੀਂ ਕਿ ਜੋ ਚੀਜ਼ਾਂ ਕਿਤਾਬਾਂ 'ਚ ਲਿਖੀਆਂ ਨੇ ਉਸ ਮੁਤਾਬਕ ਚੱਲੋ, ਉਸਨੂੰ ਢਾਲ ਕੇ ਆਪਣੇ ਤੇ ਅਪਣਾ ਕੇ ਉਸ ਚੀਜ਼, ਉਹ ਕਹਿੰਦੇ ਆ ਨਾ ਹਾਲਾਤ ਨੂੰ ਸਮਝਣਾ, ਆਪਣੇ ਆਪ ਨੂੰ ਉਸ ਸਥਿਤੀ 'ਚ ਖੜਾ ਕਰਕੇ ਦੇਖ ਲਓ, ਸਮਝ ਲੱਗ ਜਾਂਦੀ ਹੈ। ਬਸ ਆਹੀ ਮੇਨ ਗੱਲ ਹੈ, ਠੀਕ ਹੈ। ਚਲੋ ਗੱਲ ਕਰ ਰਹੇ ਸੀ ਜੀ ਆਪਾਂ ਅੱਜ ਸ਼ੁੱਕਰਵਾਰ ਦੀ ਤੇ ਰਾਸ਼ੀਆਂ ਦੱਸਾਂਗੇ ਆਪਾਂ ਤੁਹਾਨੂੰ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਲੌਜੀਕਲੀ ਦੱਸਦੇ ਹਾਂ ਕਿੱਦਾਂ ਆਪਾਂ ਅੱਜ ਦੇ ਦਿਨ ਨੂੰ ਆਰਾਮ ਨਾਲ ਸ਼ਾਂਤੀ ਨਾਲ ਕੱਢ ਸਕਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਐਰੀਜ਼ ਯਾਨੀ ਮੇਸ਼ ਰਾਸ਼ੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਚੰਦਰ ਮਹਾਰਾਜ ਹਸਤ ਨਕਸ਼ਤਰ, ਚੰਦਰ ਦੇ ਨਕਸ਼ਤਰ ਕਾਫੀ ਇਮੋਸ਼ਨਲ ਤੁਸੀਂ ਪ੍ਰੇਮ ਸੰਬੰਧਾਂ ਨੂੰ ਲੈ ਕੇ, ਕੰਮਕਾਰ ਨੂੰ ਲੈ ਕੇ, ਕੰਮਕਾਰ ਦੀ ਸਥਿਤੀ ਥੋੜੀ ਡਾਵਾਂਡੋਲ, ਨਾਮ ਵਧਿਆ ਤੁਹਾਡਾ ਠੀਕ ਹੈ, ਪਰ ਕੰਮਕਾਰ ਦੀ ਸਥਿਤੀ ਥੋੜੀ ਡਾਵਾਂਡੋਲ ਹੋ ਰਹੀ ਹੈ। ਪਿਤਾ ਦੀ ਸਿਹਤ ਵੀ ਥੋੜੀ ਖਰਾਬ ਚੱਲਦੀ ਪਈ ਹੈ, ਪਤਨੀ ਦੇ ਥੋੜਾ ਗੋਡਿਆਂ 'ਚ ਦਰਦ ਵੀ ਰਹੇਗਾ। ਸੂਰਜ ਦਾ ਸ਼ੁੱਕਰ ਦੇ ਨਕਸ਼ਤਰ 'ਚ ਹੋਣ ਕਰਕੇ ਥੋੜੀ ਕੰਡੀਸ਼ਨ, ਹਾਲਾਤ ਥੋੜੇ ਡਾਵਾਂਡੋਲ ਰਹਿ ਸਕਦੇ ਆ, ਪਰ ਚੰਦਰ ਦਾ ਨਕਸ਼ਤਰ ਮਿੱਤਰ ਹੈ। ਦੁੱਧ ਮਲ ਕੇ ਨਹਾਓ, ਠੀਕ, ਚੜ੍ਹਦੇ ਸੂਰਜ ਦੇ ਦਰਸ਼ਨ ਕਰੋ, ਕਾਲਾ ਨੀਲਾ ਰੰਗ ਨਾ ਪਾਓ, ਬੈਸਟ ਦਿਨ ਜਾ ਸਕਦਾ। ਟੌਰਸ ਯਾਨੀ ਬ੍ਰਿਖ ਰਾਸ਼ੀ ਦੀ ਗੱਲ ਕਰੀਏ ਤਾਂ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਅਸ਼ਟਮੇਸ਼ ਬ੍ਰਹਿਸਪਤ ਹੈ ਜੋ ਲਗਨ 'ਚ ਬਿਰਾਜਮਾਨ ਹੈ, ਤਾਂ ਇਸ ਕਰਕੇ ਥੋੜੀ ਜਿਹੀ ਦੇਖਿਆ ਜਾਵੇ ਤਾਂ ਡਿਸੀਜਨ ਲੈਣ 'ਚ ਕਨਫਿਊਜ਼ਨ ਹੈ। ਪੇਪਰ ਹੈ ਜਿਨ੍ਹਾਂ ਦਾ ਤਾਂ ਬਹੁਤ ਅੱਛਾ ਹੋ ਜਾਏਗਾ, ਟੈਨਸ਼ਨ ਨਾ ਕਰੋ। ਚੰਦਰ ਕੇਤੂ ਦਾ ਗ੍ਰਹਿਣ ਯੋਗ ਹੈ, ਉਹ ਪੂਰਾ ਦਿਨ ਪੰਜਵੇਂ ਸਥਾਨ ਵਿੱਚ ਚੱਲੇਗਾ। ਮਿਸ਼ਰੀ ਦਾ ਸੇਵਨ ਅੱਜ ਵੀ ਕਰ ਲੈਣਾ। ਚੰਦਰ ਦਾ ਨਕਸ਼ਤਰ ਇਮੋਸ਼ਨਲ ਕਰ ਸਕਦਾ, ਪਰ ਮਾਂ ਦੇ ਪੈਰੀਂ ਹੱਥ ਲਗਾ ਕੇ ਜਾਣ ਤੇ ਚੰਦਰ ਮਜ਼ਬੂਤੀ ਦੇਵੇਗਾ। ਜੈਮਿਨੀ ਮਿਥੁਨ ਰਾਸ਼ੀ, ਸਿਤਾਰੇ ਮਿਥੁਨ ਰਾਸ਼ੀ ਤੇ ਮਿਥੁਨ ਲਗਨ ਵਾਲਿਆਂ ਦੇ ਤਕਰੀਬਨ ਠੀਕ ਚੱਲ ਰਹੇ ਆ, ਪਰ ਜੋ ਨਕਸ਼ਤਰ ਚੱਲ ਰਿਹਾ ਚੰਦਰ ਦਾ, ਧਨ ਲਈ, ਬਿਜ਼ਨਸ ਲਈ, ਕੰਮ ਕਾਰ ਲਈ ਚੰਗਾ ਹੈ। ਹਾਂ, ਡਿਸੀਜਨ ਲੈਣ 'ਚ ਥੋੜੀ ਫਿਊਚਰ ਪਲੈਨਿੰਗ 'ਚ ਥੋੜੀ ਜਿਹੀ ਪਰੇਸ਼ਾਨੀ ਆ ਸਕਦੀ ਹੈ। ਬੈਕ ਪੇਨ ਤੋਂ ਜ਼ਰੂਰ ਬਚੋ, ਥੋੜਾ ਪਿੱਠ ਦਰਦ ਵੀ ਰਹਿ ਸਕਦਾ ਹੈ। ਤਾਂਬੇ ਦਾ ਪੈਸਾ ਆਪਾਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ, ਆਪਣੇ ਕੋਲ ਰੱਖ ਲਓ, ਤਾਂਬੇ ਦੇ ਗਲਾਸ 'ਚ ਪਾਣੀ ਪੀਓ। ਕੈਂਸਰ ਕਰਕ ਰਾਸ਼ੀ, ਚੰਦਰ ਦਾ ਨਕਸ਼ਤਰ ਮਿੱਤਰ ਹੈ ਜੀ, ਆਪਣੀ ਫਿਟਨੈਸ ਵੱਲ ਧਿਆਨ ਦੇਣਾ, ਸ਼ਾਪਿੰਗ ਕਰਨਾ। ਸਿਤਾਰੇ ਚੰਗੇ ਆ, ਦਿਨ ਅੱਛਾ ਜਾਏਗਾ ਤੁਹਾਡਾ। ਕੰਮਕਾਰ ਦੀ ਸਥਿਤੀ ਪਹਿਲਾਂ ਦੀ ਤਰ੍ਹਾਂ ਰਹੇਗੀ, ਕੋਈ ਜ਼ਿਆਦਾ ਪਰਿਵਰਤਨ ਨਹੀਂ ਹੋਣ ਵਾਲਾ। ਬਸ ਰੈੱਡ ਕਲਰ ਦਾ ਰੁਮਾਲ ਆਪਣੇ ਕੋਲ ਜ਼ਰੂਰ ਰੱਖ ਲਓ। ਲੀਓ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਸਿੰਘ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਨੇ ਠੀਕ ਠਾਕ, ਓਵਰ ਕੌਨਫੀਡੈਂਸ ਨਹੀਂ ਹੋਣਾ ਚਾਹੀਦਾ ਕਿਸੇ ਵੀ ਚੀਜ਼ ਦੇ ਲਈ। ਕਈਆਂ ਸੁਣੀਆਂ ਗੱਲਾਂ ਤੇ ਜ਼ਿਆਦਾ ਯਕੀਨ ਵੀ ਨਹੀਂ ਕਰਨਾ ਚਾਹੀਦਾ। ਮਾਨਸਿਕ ਕਲਪਾਟ ਹੋ ਜਾਏਗੀ, ਬੈਕ ਪੇਨ, ਲੱਤਾਂ 'ਚ ਦਰਦ ਹੋਣਾ ਸ਼ੁਰੂ ਹੋ ਜਾਏਗਾ, ਕੀ ਫਾਇਦਾ। ਤਾਂ ਇਸੇ ਕਰਕੇ ਆਪਣੇ ਆਪ ਨੂੰ ਰਿਲੈਕਸ ਕਰਨ ਲਈ ਥੋੜਾ ਮੈਡੀਟੇਸ਼ਨ ਕਰ ਲਓ, ਥੋੜਾ ਪ੍ਰੈਕਟੀਕਲ ਹੋ ਕੇ ਰਹੋਗੇ ਤਾਂ ਜ਼ਿਆਦਾ ਅੱਛੇ ਰਿਜ਼ਲਟ ਤੁਹਾਨੂੰ ਮਿਲ ਸਕਦੇ ਆ। ਥੋੜ੍ਹਾ ਜਿਹਾ ਗੁੜ ਖਾ ਕੇ ਪਾਣੀ ਪੀ ਕੇ ਦਿਨ ਦੀ ਸ਼ੁਰੂਆਤ ਕਰੋ। ਵਰਗੋ ਕੰਨਿਆ ਰਾਸ਼ੀ ਦੀ ਗੱਲ ਕਰੀਏ ਤਾਂ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਦੇਖਿਆ ਜਾਵੇ ਤਾਂ ਥੋੜੇ ਚੰਦਰ ਦੇ ਨਕਸ਼ਤਰ ਕਰਕੇ ਵੀ ਤੁਹਾਨੂੰ ਇਮੋਸ਼ਨਲ ਕਰਨੇ ਵਾਲੇ ਆ।
ਚਾਂਦੀ ਆਪਣੇ ਕੋਲ ਰੱਖੋ ਤੇ ਬਾਹਰੀ ਖਾਣੇ ਤੋਂ ਪਰਹੇਜ਼ ਰੱਖੋ। ਬੱਚਿਆਂ ਨੂੰ ਫਲ ਦੇ ਸਕਦੇ ਹੋ, ਫਰੂਟ ਦੇ ਸਕਦੇ ਹੋ ਤੇ ਨੁਕਸਾਨ ਕਿਸੇ ਤਰ੍ਹਾਂ ਦਾ ਕੋਈ ਵੀ ਨਹੀਂ ਹੋਣ ਵਾਲਾ ਤੁਹਾਡਾ। ਪਰ ਜਦੋਂ ਤੱਕ ਸੂਰਜ ਬੁੱਧ ਅੱਠਵੇਂ ਸਥਾਨ ਵਿੱਚ ਹੈ, ਉਦੋਂ ਤੱਕ ਇੱਕ ਅਜੀਬ ਜਿਹਾ ਡਰ, ਇੱਕ ਅਜੀਬ ਜਿਹਾ ਭੈ ਮਨ ਤੇ ਬਣਿਆ ਰਹੇਗਾ। ਜਿੱਦੀ ਬਣ ਕੇ ਕੋਈ ਕੰਮ ਨਹੀਂ ਕਰਨਾ ਤੇ ਨਜ਼ਲਾ, ਜ਼ੁਕਾਮ, ਛਿੱਕਾਂ ਦੀ ਪ੍ਰੋਬਲਮ ਹੋਵੇ ਤਾਂ ਤੁਸੀਂ ਖਾਣ ਪੀਣ ਧਿਆਨ ਨਾਲ ਕਰਨਾ ਚਾਹੀਦਾ ਹੈ। ਅਗਲੀ ਰਾਸ਼ੀ ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਆ, ਦੇਖਿਆ ਜਾਵੇ ਤਾਂ ਚੰਦਰ ਦਾ ਨਕਸ਼ਤਰ ਦਸਵੇਂ ਖਾਨੇ ਦਾ ਮਾਲਕ ਹੈ, ਉੱਥੇ ਮੰਗਲ ਬਿਰਾਜਮਾਨ ਹੈ। ਪ੍ਰਾਪਰਟੀ ਸੇਲ ਪਰਚੇਜ ਦਾ ਕੰਮ ਥੋੜਾ ਰੁਕਿਆ, ਥੋੜੇ ਕੰਮ ਲੇਟ ਵੀ ਹੋਏ ਤੁਹਾਡੇ, ਜਿਸ ਕਰਕੇ ਅੱਛੇ ਲੋਕਾਂ ਨਾਲ ਸੰਬੰਧਾਂ ਵਿੱਚ ਸੁਧਾਰ ਕਰਨ ਦੀ ਬਜਾਏ ਥੋੜਾ ਨੁਕਸਾਨ ਹੀ ਹੋ ਰਿਹਾ। ਆਪਾਂ ਇਹ ਕਹਿ ਸਕਦੇ ਹਾਂ ਕਿ ਇਮੋਸ਼ਨਲ ਹੋ ਰਹੇ ਤੁਸੀਂ, ਕਿ ਕਲਪਾਹਟ ਹੋਈ ਪਈ ਹੈ, ਦਿਨ ਲੰਘ ਗਿਆ, ਸ਼ਾਮ ਨੂੰ ਪਰੇਸ਼ਾਨੀ ਸ਼ੁਰੂ ਹੋਈ, ਖਰਚੇ ਦਿਖੀ ਜਾਂਦੇ ਆ ਤੇ ਇਨਕਮ ਦਿਖਦੀ ਨਹੀਂ ਪਈ, ਦਿਖਦੀ ਤੇ ਹੈ ਪਰ ਨਾਲ ਹੀ ਖਰਚੇ ਹੋ ਜਾਂਦੇ ਆ, ਇਹ ਵੀ ਕਹਿ ਸਕਦੇ ਹਾਂ ਆਪਾਂ। ਮਾਨਸਿਕ ਕਲਪਾਹਟ ਤੋਂ ਬਚਣ ਦੇ ਲਈ, ਚੰਦਰ ਕੇਤੂ ਦੇ ਗ੍ਰਹਿਣ ਯੋਗ ਤੋਂ ਬਚਣ ਦੇ ਲਈ ਕੇਲੇ ਰਹਿ ਕੇ ਬੱਚਿਆਂ ਨੂੰ ਦੇ ਸਕਦੇ ਹੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਚੰਦਰ ਦਾ ਨਕਸ਼ਤਰ ਮਿੱਤਰ, ਦਿਨ ਵਧੀਆ ਜਾਏਗਾ। ਸ਼ਾਪਿੰਗ ਕਰੋਗੇ, ਬਾਹਰ ਘੁੰਮਣ ਫਿਰਨ ਜਾ ਸਕਦੇ ਹੋ, ਕਿਤੇ ਬਾਹਰ ਖਾਣਾ ਵੀ ਖਾ ਸਕਦੇ ਹੋ। ਨਾਲ ਹੀ ਜੋ ਚੰਦਰ ਦਾ ਨਕਸ਼ਤਰ ਹੈ, ਤੁਹਾਨੂੰ ਆਪਣੇ ਆਪ ਤੇ ਪ੍ਰਾਊਡ ਜਿਹਾ ਮਹਿਸੂਸ ਹੋਏਗਾ। ਧਨ ਬਿਜ਼ਨਸ ਵਿੱਚ ਵਾਧੇ ਲਈ ਸਿਤਾਰੇ ਚੰਗੇ ਚੱਲਦੇ ਪਏ ਆ, ਕੋਈ ਨੁਕਸਾਨ ਵਾਲੀ ਗੱਲ ਨਹੀਂ, ਕੋਈ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ, ਬਸ ਕਾਲਾ ਨੀਲਾ ਰੰਗ ਨਾ ਪਾਇਓ। ਸੈਜੀਟੇਰੀਅਸ ਧਨੁ ਦੀ ਰਾਸ਼ੀ ਦੀ ਗੱਲ ਕਰੀਏ ਤਾਂ ਆਪਾਂ ਕਈ ਦਿਨਾਂ ਤੋਂ ਦੱਸ ਰਹੇ ਹਾਂ, ਮੰਗਲ ਤੁਹਾਡੀ ਰਾਸ਼ੀ ਤੋਂ ਅੱਠਵੇਂ ਸਥਾਨ ਵਿੱਚ ਹੋਣ ਕਰਕੇ ਮੰਗਲਮਈ ਕੰਮਾਂ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਆ ਹੀ ਜਾਂਦੀ ਹੈ। ਪਿਤਾ ਦੀ ਸਿਹਤ ਥੋੜੀ ਖਰਾਬ ਰਹੇਗੀ, ਉਹਨਾਂ ਦੀ ਸਿਹਤ ਵੱਲ ਧਿਆਨ ਦੇਣਾ, ਬਜ਼ੁਰਗਾਂ ਦੀ ਸਿਹਤ ਵੱਲ ਧਿਆਨ ਦੇਣਾ ਜ਼ਰੂਰੀ ਹੈ। ਥੋੜੀ ਸਾਹ ਦੀ ਪ੍ਰੋਬਲਮ ਵਗੈਰਾ ਵੀ ਤੰਗ ਕਰ ਜਾ ਸਕਦੀ ਹੈ। ਜੌਂ ਤੇ ਦੁੱਧ ਜਲ ਪ੍ਰਵਾਹ ਕਰ ਦਿਓ, ਸ਼ੁੱਕਰਵਾਰ ਦਾ ਦਿਨ ਹੈ ਤੇ ਬੱਚਿਆਂ ਨੂੰ ਫਲ ਵੀ ਦੇ ਸਕਦੇ ਹੋ। ਕੈਪਰੀਕੋਰਨ ਮਕਰ ਰਾਸ਼ੀ, ਚੰਦਰ ਦਾ ਨਕਸ਼ਤਰ ਮਿੱਤਰ ਹੈ। ਰਿਸ਼ਤਿਆਂ ਨੂੰ ਲੈ ਕੇ, ਪਰਿਵਾਰ ਨੂੰ ਲੈ ਕੇ ਥੋੜੀ ਇਮੋਸ਼ਨਲ ਹੋਏ, ਆਪਣੇ ਬੱਚਿਆਂ ਨੂੰ ਲੈ ਕੇ ਥੋੜੀ ਇਮੋਸ਼ਨਲ ਹੋਏ ਤੁਸੀਂ, ਤੇ ਕੰਮਕਾਰ ਬਿਜ਼ਨਸ ਠੀਕ ਠਾਕ ਚੱਲੇਗਾ। ਥੋੜਾ ਉਤਾਵਲਾਪਨ, ਬੇਚੈਨੀ ਤੋਂ ਆਪਾਂ ਰੋਜ਼ ਤੁਹਾਨੂੰ ਦੱਸਦੇ ਹਾਂ ਬਚੋ। ਚੱਲਦੇ ਪਾਣੀ 'ਚ ਗੁੜ ਜਲ ਪ੍ਰਵਾਹ ਕਰ ਦਿਓ, ਵਿਦੇਸ਼ ਲਈ ਵੀ ਚੰਗਾ ਹੋ ਜਾਏਗਾ, ਪਰ ਹਜੇ ਧੋਖੇ ਤੋਂ ਬਚ ਕੇ ਰਹੋ ਜਦੋਂ ਤੱਕ ਰਾਹੂ ਤੀਸਰੇ ਸਥਾਨ 'ਚ ਚੱਲ ਰਿਹਾ ਹੈ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਇਹਨਾਂ ਦਾ ਅੱਜ ਵੀ ਚੰਦਰ ਕੇਤੂ ਦਾ ਗ੍ਰਹਿਣ ਯੋਗ ਅੱਠਵੇਂ ਸਥਾਨ ਵਿੱਚ, ਬਸ ਐਂ ਹੀ ਦਿਲ ਕਰਦਾ ਕਿ ਰੋ ਹੀ ਲਈਏ ਉੱਚੀ ਉੱਚੀ, ਹਨਾ, ਤੇ ਮਨ ਥੋੜਾ ਜਿਹਾ ਉਦਾਸ ਹੈ। ਆਪਣੀ ਮਾਤਾ ਦੀ ਸਿਹਤ ਨੂੰ ਲੈ ਕੇ ਜਾਂ ਹੋਰ ਕਿਸੇ ਕੰਮ ਨੂੰ ਲੈ ਕੇ ਥੋੜਾ ਉਦਾਸੀ ਤੇ ਪਰੇਸ਼ਾਨੀ ਵਾਲੇ ਗ੍ਰਹਿ ਤੁਹਾਡੇ ਚੱਲਦੇ ਪਏ ਆ, ਕਿਉਂਕਿ ਚੰਦਰ ਅੱਠਵੇਂ ਸਥਾਨ ਵਿੱਚ ਹੈ। ਯਾਤਰਾ ਕਰਨੀ ਹੈ ਤਾਂ ਥੋੜਾ ਆਪਣੇ ਪਰਿਵਾਰ ਦੇ ਨਾਲ ਕਰਨੀ ਹੈ ਤਾਂ ਬੜੀ ਸਲੋ ਕਰੋ, ਤੇ ਦੂਜਾ ਅਗਰ ਤੁਸੀਂ ਕੋਈ ਵਾਹਨ ਵਗੈਰਾ ਚਲਾਉਂਦੇ ਹੋ ਤਾਂ ਆਰਾਮ ਨਾਲ ਚਲਾਓ, ਚਲਾਨ ਵਗੈਰਾ ਕੱਟਿਆ ਜਾਏਗਾ, ਪੁਲਿਸ ਚੱਕਰ ਪੈ ਜਾਏਗਾ। ਮੰਗਲ ਪਹਿਲਾਂ ਤੋਂ ਛੇਵੇਂ ਸਥਾਨ ਵਿੱਚ ਚੱਲ ਰਿਹਾ। ਪਾਇਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਅੱਜ ਚੰਦਰ ਦਾ ਨਕਸ਼ਤਰ ਠੀਕ ਠਾਕ ਹੈ। ਔਲਾਦ ਲਈ ਤੇ ਔਲਾਦ ਦੀ ਸੈਟਿੰਗ ਲਈ, ਜੋ ਔਲਾਦ ਦੇ ਭਵਿੱਖ ਲਈ ਤੁਸੀਂ ਥੋੜਾ ਪਰੇਸ਼ਾਨ ਹੋਏ, ਉਹਦੇ ਲਈ ਤੁਹਾਨੂੰ ਰਸਤੇ ਵੀ ਮਿਲੇ ਤੇ ਤੁਹਾਡੇ ਮਨ ਵੀ ਖੁਸ਼ ਹੋਇਆ, ਹਨਾ। ਔਲਾਦ ਦੀ ਸੈਟਿੰਗ ਅੱਛੀ ਹੋ ਜਾਏਗੀ ਤੇ ਕਨਫਿਊਜ਼ਨ ਜੋ ਵਧੀ ਉਹ ਠੀਕ ਰਹੇਗੀ, ਸਹੀ ਸਲਾਹ ਦਿੱਤੀ ਜਾਏਗੀ। ਚੰਦਰ ਦਾ ਨਕਸ਼ਤਰ ਪੰਜਵੇਂ ਖਾਨੇ ਦਾ ਮਾਲਕ ਹੈ, ਜਿਸ ਨਾਲ ਜਾਓਗੇ, ਜਿਸ ਤੇ ਖੜੋਗੇ, ਉਹਨਾਂ ਦੀ ਹੀ ਜਿੱਤ ਹੋਏਗੀ ਹਰ ਕੰਮ ਦੇ ਵਿੱਚ, ਠੀਕ ਹੈ। ਚਲੋ ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਲੌਜੀਕਲੀ ਆਪਾਂ ਤੁਹਾਨੂੰ ਦੱਸਿਆ ਕਿ ਗ੍ਰਹਿਾਂ ਨੂੰ ਆਪਾਂ ਕਿੱਦਾਂ, ਹਰ ਚੀਜ਼ ਨੂੰ ਕਿੱਦਾਂ ਸਹੀ ਕਰ ਸਕਦੇ ਹਾਂ। ਸੱਚਾਈ ਹੈ ਜੀ ਤੁਹਾਡੇ ਹੱਥ 'ਚ ਹੈ। ਇਨਸਾਨ ਨੂੰ ਕੁਦਰਤ ਨੇ ਬੜਾ ਪਾਵਰਫੁੱਲ ਬਣਾਇਆ। ਗੱਲ ਪਾਵਰ ਦੇ ਸਮਝਣ ਦੀ ਹੈ, ਪਰ ਅਸੀਂ ਸਮਝਦੇ ਹਾਂ ਸਿਰਫ ਤੇ ਸਿਰਫ ਦੁਨੀਆਦਾਰੀ। ਦੁਨੀਆ ਚਾਹੇ ਜਿੱਦਾਂ ਦੁਨੀਆ ਚੱਲਦੀ ਉੱਦਾਂ ਹੀ, ਲੈ ਸਾਡੇ ਤਾਂ ਇੱਦਾਂ ਸ਼ੁਰੂ ਤੋਂ ਚੱਲਦਾ, ਸ਼ੁਰੂ ਤੋਂ ਚੱਲਦਾ, ਮਤਲਬ ਕਿਤੇ ਤੇ ਸ਼ੁਰੂਆਤ ਹੋਈ ਹੋਏਗੀ। ਉਹਨਾਂ ਦੀ ਉੱਦਾਂ ਦੇ ਹੀ ਸਟਾਰ ਹੋਣਗੇ ਜਿਨ੍ਹਾਂ ਨੂੰ ਉਸ ਸ਼ੁਰੂਆਤ ਦਾ ਫਾਇਦਾ ਮਿਲਿਆ। ਤੁਸੀਂ ਆਪਣੇ ਆਪ ਨੂੰ ਬਦਲ ਕੇ ਦੇਖੋ, ਤੁਹਾਨੂੰ ਉਹਦਾ ਫਾਇਦਾ ਮਿਲੇਗਾ। ਕਿਉਂ ਨਹੀਂ ਮਿਲੇਗਾ? ਕੌਣ ਦੁਸ਼ਮਣ ਹੈ ਸਾਡਾ? ਕੋਈ ਨਹੀਂ। ਕੁਦਰਤ ਹਮੇਸ਼ਾ ਤੁਹਾਨੂੰ ਬੈਸਟ ਤੇ ਖੁਸ਼ ਰੱਖਣਾ ਚਾਹੁੰਦੀ ਹੈ। ਗੱਲ ਡਿਪੈਂਡ ਸਾਡੇ ਤੇ ਕਰਦੀ ਹੈ ਕਿ ਅਸੀਂ ਦੁਖੀ ਕਿਉਂ ਆ। ਕਿਉਂ ਦਾ ਕੁਐਸਚਨ ਮਾਰਕ ਜਦੋਂ ਤੁਹਾਡੇ ਦਿਮਾਗ 'ਚ ਆ ਗਿਆ ਤਾਂ ਉਸ ਚੀਜ਼ ਦਾ ਹੱਲ ਲੱਭੋ, ਹੱਲ ਤੁਹਾਨੂੰ ਮਿਲ ਹੀ ਜਾਣਾ। ਖੁਸ਼ ਰਹਿਣ ਲਈ ਜ਼ਰੂਰੀ ਹੈ ਜੀ, ਹੱਸਣ ਦੇ ਲਈ ਜ਼ਰੂਰੀ ਹੈ ਤੁਹਾਡੇ ਘਰ ਦੀ ਸਾਊਥ ਈਸਟ ਦਿਸ਼ਾ ਦਾ ਸਹੀ ਹੋਣਾ, ਜੋ ਕਿ ਤੁਹਾਨੂੰ ਖੁਸ਼ੀਆਂ ਤੇ ਲਗਜ਼ਰੀ ਲਾਈਫ ਦਿੰਦੀ ਹੈ। ਉਸ ਜਗ੍ਹਾ ਤੇ ਆਪਣੀ ਵਧੀਆ ਜਿਹੀ ਤਸਵੀਰ ਲਗਾਓ ਕੋਈ ਰੈੱਡ ਕਲਰ ਦੇ ਜਾਂ ਕਰੀਮ ਕਲਰ ਦੇ ਫਰੇਮ 'ਚ, ਵਧੀਆ ਹੋ ਜਾਓਗੇ। ਇਹ ਨਹੀਂ ਕਿ ਖੁਸ਼ ਰਹਿਣਾ ਸ਼ੁਰੂ ਕਰ ਦੋਗੇ, ਪਰ ਐਨਰਜੀ ਤੇ ਉੱਥੇ ਦੀ ਮਿਲਣੀ ਸ਼ੁਰੂ ਹੋ ਜਾਏਗੀ ਨਾ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।